ਬਹੁਤ ਹੀ ਸਤਿਕਾਰਯੋਗ ਸਾਡੇ ਕੁਲਦੀਪ ਜੀ ਹੈਪੀ ਸਾਹਿਬ, ਮੇਰਾ ਵੀਰ ਛੋਟਾ, ਨਾਲ ਭੈਣ ਜੀ ਗੁਰਮੀਤ ਕੌਰ ਜੀ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਉਸ ਵਾਹਿਗੁਰੂ ਅੱਲਾਹ ਦਾ ਨਾਮ ਲੈਣ ਵਾਸਤੇ, ਕਿਉਂਕਿ ਦੁਨੀਆ ਇੰਨੀ ਬਿਜ਼ੀ ਹੈ ਕਿ ਕਿਸੇ ਕੋਲ ਕੋਈ ਟਾਈਮ ਨਹੀਂ ਹੈਗਾ ਕਿਸੇ ਨੂੰ ਬਹਿਣ ਦਾ, ਪਰ ਇੱਕ ਸਾਰਾ ਦਿਨ ਬਾਬਾ ਜੀ ਦੇ ਗੁਣ ਗਾਉਣ ਕਰਨੇ ਆ। ਤੇ ਆਓ, ਸਾਨੂੰ ਮੌਕਾ ਬਖਸ਼ਿਆ ਹੈ, ਕਿਉਂਕਿ ਇੱਥੋਂ ਲੰਘ ਰਹੇ ਸੀ, ਭਾਜੀ ਨੂੰ ਮਿਲੇ, ਕਹਿੰਦੇ ਵੀ ਤੁਸੀਂ ਵੀ ਜ਼ਰੂਰ ਹਾਜ਼ਰੀ ਭਰਨੀ। ਮੈਂ ਕਿਹਾ ਜੀ ਕਰਮਾਂ ਦਾ ਜ਼ਰੂਰ ਕਰਾਂਗੇ, ਪ੍ਰੋਗਰਾਮ ਤੇ ਹੋਰ ਵੀ ਬੜੇ ਆ, ਪਰ ਜਿੱਥੇ ਸੱਜਣਤਾ ਹੀ ਹੁੰਦੀ ਇੱਥੇ ਆਉਣਾ ਪੈਂਦਾ।
ਇਹ ਸਾਡੇ ਸਰਦਾਰ ਰਣਜੀਤ ਸਿੰਘ ਜੀ ਸੇਵਾ ਵਾਲੇ, ਪ੍ਰਸ਼ਾਦ ਦੀ ਸੇਵਾ, ਆਏ ਸੇਵਕਾਂ ਦੀ ਸੇਵਾ।
ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ। ਰਉ ਸਦਾ ਲੱਗਦਾ ਇਹ ਮੇਲਾ, ਰਉ ਸਦਾ ਲੱਗਦਾ ਮੇਰੇ ਪੀਰ ਪੀਰਾਂ ਦੇ ਸ਼ਾਹ ਦਾ ਏ। ਇਹਦੀ ਆਵਾਜ਼ ਨਹੀਂ ਮਾੜੀ ਹੈ ਜੀ। ਇਹ ਮੇਲਾ ਰਉ ਸਦਾ ਲੱਗਦਾ, ਇਹ ਮੇਲਾ ਰਉ ਸਦਾ ਲੱਗਦਾ ਮੇਰੇ ਪੀਰ ਪੀਰਾਂ ਦੇ ਸ਼ਾਹ ਦਾ ਏ। ਜੱਟ ਜੱਪਦੇ ਪੈਰੇ ਤਾਰੇ ਉਸ ਮਲਾ ਦਾ ਏ। ਇਹ ਮੇਲਾ ਰਉ ਸਦਾ ਲੱਗਦਾ, ਇਹ ਮੇਲਾ ਰਉ ਸਦਾ ਲੱਗਦਾ ਮੇਰੇ ਪੀਰ ਪੀਰਾਂ ਦੇ ਸ਼ਾਹ ਦਾ ਏ।
ਆ ਮਾਵਾਂ ਨੂੰ ਤੂੰ ਪੁੱਤ ਦੇਵੇਂ, ਭੈਣਾਂ ਨੂੰ ਤੂੰ ਵੀਰ ਜੀ। ਮਾਵਾਂ ਨੂੰ ਤੂੰ ਪੁੱਤ ਦੇਵੇਂ, ਭੈਣਾਂ ਨੂੰ ਤੂੰ ਵੀਰ ਜੀ। ਬਦਲੇ ਤੂੰ ਦੁਖੀਆਂ ਦੀ ਪੀਰਾਂ ਤਕਦੀਰ ਜੀ। ਬਦਲੇ ਤੂੰ ਦੁਖੀਆਂ ਦੀ ਬਾਬਾ ਤਕਦੀਰ ਜੀ। ਓ ਮੈਨੂੰ, ਓ ਮੈਨੂੰ, ਓ ਮੈਨੂੰ, ਓ ਮੈਨੂੰ ਸੁੱਖਾਂ ਦੇ ਭੰਡਾਰੇ ਜੀ ਲੁੱਟ ਲੈਣ ਦੇ ਜੀ, ਮੈਨੂੰ ਪੀਰਾਂ ਦੇ ਦਰਬਾਰ ਵਿੱਚ ਨੱਚ ਲੈਣ ਦੇ ਜੀ, ਮੈਨੂੰ ਪੀਰਾਂ ਦੇ ਦਰਬਾਰ ਵਿੱਚ।
ਮਿਲੀ ਦੇ।
ਮੁਰਝਾਏ ਦਿਲ ਵੀ ਨੇ ਖਿਲਦੇ, ਮੁਰਝਾਏ ਦਿਲ ਵੀ ਨੇ ਖਿਲਦੇ, ਤੇਰੇ ਕਰਕੇ ਵਸਦੇ ਆ, ਤੇਰੇ ਕਰਕੇ ਵਸਦੇ ਆ, ਸਾਨੂੰ ਤਾਂ ਹੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤਾਂ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤਾਂ ਨੱਚਣਾ ਨਹੀਂ ਆਉਂਦਾ। ਮੈਂ ਕੋਠੀਆਂ ਤੂੰ ਸੋਹਣਾ ਏ, ਤੇਰੇ ਵਰਗਾ ਹੋਰ ਨਾ ਹੋਣਾ ਏ। ਮੈਂ ਕੋਠੀਆਂ ਤੂੰ ਸੋਹਣਾ ਏ, ਤੇਰੇ ਵਰਗਾ ਹੋਰ ਨਾ ਹੋਣਾ ਏ।
ਤਖਤ ਕੀ ਸਰਦਾਰ ਅਰਸ਼ ਆਜ਼ਮ ਵੀ,
ਤਖਤ ਕੀ ਸਰਦਾਰ ਅਰਸ਼ ਆਜ਼ਮ ਵੀ,
ਸਰਦਾਰ ਅਰਸ਼ ਆਜ਼ਮ ਵੀ, ਤੇਰੇ ਚੋਰ ਤੇ ਖਾਕ ਤੇ ਮੁਲਤਾਨੀ।
ਸ਼ਕਲ ਬਤਾ ਕੇ ਕਾਦਰ ਤੇਰੇ ਕਲਮਾ ਤੋੜ ਨਵਾਇਆ ਏ।
ਮੇਰੇ ਕਮਲੀ ਵਾਲਿਆ ਮਹਿਬੂਬਾ,
ਮੇਰੇ ਕਮਲੀ ਵਾਲਿਆ ਮਹਿਬੂਬਾ,
ਮੇਰੇ ਕਮਲੀ
ਵਾਲਿਆ ਮਹਿਬੂਬਾ, ਮੇਰੇ ਕਮਲੀ ਵਾਲਿਆ ਮਹਿਬੂਬਾ,
ਤੇਰਾ ਆਸ਼ਿਕ ਕੁੱਲ ਜ਼ਮਾਨਾ ਏ,
ਤੇਰਾ ਆਸ਼ਿਕ ਕੁੱਲ ਜ਼ਮਾਨਾ ਏ।
ਤੇਰੇ ਹੁਸਨ ਦੀ ਕੀ ਤਾਰੀਫ ਕਰਾਂ,
ਤੇਰੇ ਹੁਸਨ ਦੀ ਕੀ ਤਾਰੀਫ ਕਰਾਂ,
ਰੱਬ ਆਪ ਤੇਰਾ ਦੀਵਾਨਾ ਏ।
ਸ਼ਕਲ ਬਤਾ ਕੇ ਕਾਦਰ ਨੇ ਕਈ ਕਲਮਾ ਤੋੜ ਨਵਾਇਆ ਨੇ। ਸ਼ਕਲ ਬਤਾ ਕੇ ਕਾਦਰ।
ਇਹ ਮੇਰੀ ਸਰਕਾਰ, ਇਹ ਮੇਰੇ ਪੀਰ ਮੁਰਸ਼ਿਦ, ਮੇਲਾ ਪੀਰਾਂ ਦਾ ਹੋਇਆ। ਅਸੀਂ ਸੰਗਤ ਜਿੰਨੀ ਵੀ ਆ, ਮੇਲਾ ਮਨਾਉਣ ਆਏ ਆ, ਵੇਖਣ ਆਏ ਆ। ਮੇਲੇ ਦੀਆਂ ਵਧਾਈਆਂ ਇਹਨਾਂ ਨੂੰ, ਲੱਖ ਲੱਖ ਵਧਾਈਆਂ। ਖੁਦਾ ਮਿਹਰ ਕਰ, ਖੁਦਾ ਮਿਹਰ ਕਰ, ਖੁਦਾ ਮਿਹਰ ਕਰ, ਖੁਦਾ ਮਿਹਰ ਕਰ।
ਹਾਂਜੀ।
ਕੁਲਦੀਪ ਸਿੰਘ, ਹਰ ਤਰ੍ਹਾਂ ਦੀ, ਜਿਸ ਤਰ੍ਹਾਂ ਅੱਗੇ ਵੀ ਹਰ ਸਾਲ ਮਨਾਉਂਦੇ ਸੀ, ਐਤਕਾਂ ਵੀ ਬਹੁਤ ਵਧੀਆ ਪੀਰ ਲੱਖ ਦਾਤੇ ਦਾ ਮੇਲਾ ਮਨਾਇਆ, ਬਹੁਤ ਧੂਮਧਾਮ ਨਾਲ ਹੋਇਆ। ਬਹੁਤ ਇਹਨਾਂ ਦੀ ਕਿਰਪਾ ਹੈ, ਮਹਾਰਾਜ ਲੱਖ ਦਾਤਾ ਪੀਰ ਹੋਰ ਵਧਾਵੇ, ਬਰਕਤਾਂ ਪਾਵੇ, ਥੋੜੇ ਨੂੰ ਬਹੁਤਾ ਕਰੇ ਤੇ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੰਗਤਾਂ ਦੇ ਚਰਨ ਵੀ ਪੈਂਦੇ ਤੇ ਮਹਾਂਪੁਰਖਾਂ ਦੇ ਵੀ ਚਰਨ ਪੈਂਦੇ ਆ ਤੇ ਮਹਾਰਾਜ ਸੁੱਖ ਸ਼ਾਂਤੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਧੰਨ ਧੰਨ ਸ਼ਿਵ ਭੋਲੇਨਾਥ, ਧੰਨ ਧੰਨ ਲੱਖ ਦਾਤਾ ਪੀਰ ਸ਼ਾਹ ਵਲੀ, ਧੰਨ ਧੰਨ ਬਾਬਾ ਨਰਿੰਦਰਪਾਲ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਸਾਲਾਨਾ ਮੇਲਾ ਕੁਲਦੀਪ ਸਿੰਘ ਢਡਿਆਲਾ ਲੱਖ ਮਹਾਰਾਜ ਹਰ ਸਾਲ ਦੀ ਤਰ੍ਹਾਂ ਮਨਾ ਰਹੇ ਨੇ। ਐਤਕਾਂ ਵੀ ਬੜਾ ਸ਼ਰਧਾ ਭਾਵਨਾ ਨਾਲ ਸੰਗਤਾਂ ਨੇ ਮਨਾਇਆ ਵਾ। ਇਸੇ ਤਰ੍ਹਾਂ ਮਹਾਰਾਜ ਆਉਂਦੇ ਸਾਲ ਫੇਰ ਇਸੇ ਤਰ੍ਹਾਂ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇ। ਸਾਰੀਆਂ ਸੰਗਤਾਂ ਦਾ ਰਲ ਮਿਲ ਕੇ ਇਕੱਤਰ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਇਹ ਮੇਲੇ ਦੀਆਂ ਰੌਣਕਾਂ ਵਧਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ।
आज रंग है हरी रंग है हरी, आज रंग है हरी, रंग है हरी, आज रंग हरी, रंग है हरी, हरी रंग हरी,
आज रंग है हरी,
रंग हरी,
आज रंग है हरी,
ਸਾਰੀਆਂ ਸੰਗਤਾਂ ਨੂੰ ਜੀ ਸਭ ਤੋਂ ਪਹਿਲਾਂ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਮੈਂ ਕੁਲਦੀਪ ਸਿੰਘ ਹੈਪੀ, ਮੇਰੇ ਨਾਲ ਗੁਰਮੀਤ ਕੌਰ, ਇਸ ਦਰ ਦੇ ਸੇਵਾਦਾਰ, ਧੰਨ ਧੰਨ ਬਾਬਾ ਨਰਿੰਦਰਪਾਲ ਸਿੰਘ ਜੀ ਸ਼ਿਵਜੀ ਭੋਲੇਨਾਥ ਜੀ ਦਾ ਹਰ ਸਾਲ ਜਿਵੇਂ ਸਾਲਾਨਾ ਜੋੜ ਮੇਲਾ ਹੁੰਦਾ ਹੈ, ਸੋ ਅੱਜ ਵੀ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਆਪ ਹੀ ਕਰਾਉਣ ਵਾਲੇ ਨੇ ਹੋਇਆ ਔਰ ਸਾਰੀਆਂ ਸੰਗਤਾਂ ਪਹੁੰਚੀਆਂ। ਮੈਂ ਸੰਗਤਾਂ ਸਾਰੀਆਂ ਦਾ ਵੀ ਸ਼ੁਕਰਗੁਜ਼ਾਰ ਕਰਦਾ, ਧੰਨਵਾਦ ਕਰਦਾ। ਔਰ ਇਸ ਦਰਬਾਰ ਦੇ ਜਿਹੜੇ ਪਰਿਵਾਰ ਵੱਲੋਂ ਵੀ ਸੋ ਆਏ ਸਾਡੇ ਬਹੁਤ ਅਜੀਜ਼ ਇਸ ਪਰਿਵਾਰ ਦੇ, ਸੋ ਵੱਡੇ ਜਵਾਈ ਸਾਹਿਬ ਕਹਿ ਸਕਦੇ, ਵੱਡੇ ਪੁੱਤਰ ਕਹਿ ਸਕਦੇ, ਸਰਦਾਰ ਰਛਪਾਲ ਸਿੰਘ ਜੀ ਮਲਕਪੁਰ ਵਾਲੇ, ਸਰਦਾਰ ਲਖਵਿੰਦਰ ਸਿੰਘ ਜੀ ਅਠਵਾਲ ਵਾਲੇ ਔਰ ਬਲਜੀਤ ਬੱਬੂ ਬਟਾਲੇ ਤੋਂ ਇਸ ਪਰਿਵਾਰ ਦੇ ਜਿਹੜੇ ਤਿੰਨ ਪੁੱਤ ਨੇ ਵੱਡੇ, ਸਾਰੇ ਪਹੁੰਚੇ ਹੈ। ਸਾਰਾ ਪਰਿਵਾਰ ਪਹੁੰਚਿਆ, ਜਲੰਧਰ ਵੱਲੋਂ ਪਹੁੰਚੇ ਹੈ, ਸਾਰੇ ਰਿਸ਼ਤੇਦਾਰ ਪਹੁੰਚੇ ਹੈ। ਸਾਰੇ ਜਿਹਨਾਂ ਸਾਡੇ ਨਗਰ ਦੇ ਸਾਡੇ ਸਰਦਾਰ ਰਣਜੀਤ ਸਿੰਘ ਜੀ ਟਾਵਰ ਵਾਲੇ, ਉਹ ਵੀ ਬਹੁਤ ਸੇਵਾ ਕਰਦੇ ਆ ਆ ਕੇ। ਸੋ ਸਵੇਰ ਦੀ ਦਰਬਾਰ ਦੀ ਉਹ ਵੀ ਉਹਨਾਂ ਦੀ ਸੇਵਾ ਹੁੰਦੀ, ਉਹ ਵੀ ਉਹਨਾਂ ਨੇ ਵੀ ਆ ਕੇ ਨਿਭਾਈ। ਹੋਰ ਵੀ ਸਾਡੇ ਬਹੁਤ ਚੈਨਲਾਂ ਵਾਲੇ ਪਹੁੰਚੇ ਆ, India Crime News ਤੋਂ ਸੋ ਪੂਰੀ ਟੀਮ ਪਹੁੰਚੀ ਹੈ, ਸੋ ਹੋਰ ਵੀ ਚੈਨਲਾਂ ਤੋਂ ਸਾਰੇ ਪਹੁੰਚੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।